ਚੁੱਪ ਕਰ ਜਾ, ਆਖਰੀ ਸਾਹਾਂ 'ਚ ਸਾਹ।
ਮਹੀਨੇ ਦੀ ਜਾਣਾ ਮੈਂ ਰੋਣਾ ਨਹੀਂ ਮੈਨੂੰ।
ਐਸ ਮਸਤੀ, ਬੈਸਟ ਆਫ ਲੱਕ ਜਰਨੀ ਤੁਹਾਨੂੰ ਹੈ।
ਆ ਗਰੀਬ ਜਨਤਾ ਰਹਿ ਗਈ, ਆ ਗਰੀਬ ਜਨਤਾ ਰਹਿ ਗਈ।
ਮੈਂ ਕਰਦੇ ਤੈਨੂੰ।
ਮੈਂ ਕਿਹਾ ਟੋਕੀਆਂ ਆਏ ਟਾਈਮ ਨਾਲ।
ਹੈਲੋ। ਉਹ ਅੱਛਾ ਅੱਛਾ, ਉਹ ਪਾਕਿਸਤਾਨ।
ਗੁਰੂ ਘਰੇ ਮੱਥਾ ਟੇਕ ਕੇ ਤੇ ਸਫ਼ਰ ਕੀਤਾ ਸ਼ੁਰੂ। ਸਤਿ ਸ੍ਰੀ ਅਕਾਲ ਮਿੱਤਰੋ, ਬਹੁਤ ਬਹੁਤ ਸਵਾਗਤ ਨਵੀਂ ਵੀਡੀਓ 'ਚ। ਤੇ ਕਾਫੀ ਟਾਈਮ ਬਾਅਦ, ਤਕਰੀਬਨ ਪੰਦਰਾਂ ਵੀਹ ਦਿਨਾਂ ਬਾਅਦ ਫਿਰ ਦੁਬਾਰੇ ਬਲੌਗਿੰਗ ਸ਼ੁਰੂ ਕੀਤੀ। ਤੇ ਹੈਂ ਖੜ ਜਾ ਮਾਮਾ, ਕਰਦਾ ਤੇਰੇ ਕੋਈ ਹੋਣਾ। ਤੇ ਥੰਬਨੇਲ ਵੇਖ ਕੇ ਪਤਾ ਲੱਗ ਗਿਆ ਹੋਊਗਾ ਕਿ ਇੰਟਰਨੈਸ਼ਨਲ ਟੂਰ ਨਿਕਲਣ ਲੱਗਾ ਮਿੱਤਰੋ, ਘੁੰਮਣ ਫਿਰਨ ਆਉਣ ਲੱਗੇ ਕੈਨੇਡਾ ਦੀ ਧਰਤੀ ਨੂੰ। ਤੇ ਨਿਕਲ ਪਏ ਘਰੋਂ। ਇਹ ਤੋਂ ਬਾਅਦ ਹੁਣ ਇੰਡੋ ਕੈਨੇਡੀਅਨ ਦਿੱਲੀੋਂ ਫਲਾਈਟ ਆ। ਇੰਡੋ ਕੈਨੇਡੀਅਨ ਦਾ ਸਫ਼ਰ ਜ- ਜਲੰਧਰੋਂ ਲੈ ਕੇ ਦਿੱਲੀ ਤੱਕ ਦਾ ਕਰਾਂਗੇ। ਬਾਕੀ ਜਿੱਦਾਂ ਦੀ ਗੱਲਬਾਤ ਹੋਊਗੀ ਸਾਂਝੀ ਕਰਾਂਗੇ ਨਾਲ ਨਾਲ, ਵੀਡੀਓ ਜੁੜੇ ਰਹੋ ਤੁਸੀਂ। ਜਦੋਂ ਬਾਕੀਆਂ ਦੀ ਵਾਰੀ ਆਉਂਦੀ ਸੀ ਨਾ, ਅਸੀਂ ਬੜੇ ਬੈਗ ਚੱਕ ਚੱਕ ਰੱਖਦੇ ਹੁੰਦੇ ਸੀ। ਅਸੀਂ ਸੋਚਦੇ ਸਾਡੀ ਵਾਰੀ ਵੀ ਆਊਗੀ, ਵੈਸੇ ਸਾਡੀ ਵਾਰੀ ਆਈ ਤੇ ਅੱਜ ਕੋਈ ਹੋਰ ਰੱਖਦੇ ਚੱਕ ਚੱਕ।
ਉਹ ਆ ਤੇ ਦੱਸ ਦੋ।
ਆ ਬੰਦਾ ਸਾਡਾ ਆਇਆ ਲੇਟ ਹੋ ਗਿਆ ਤੇ ਜਾਣ ਦੀ ਖੁਸ਼ੀ ਵੇਖ ਲਓ ਕੇਕ ਲੈ ਕੇ ਆਇਆ। ਯਾਰ ਧੰਨਵਾਦ ਤੇਰਾ।
ਓਏ ਹੋਏ।
ਓਏ ਹੋਏ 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 ਹੋਏ, ਹੈਪੀ ਜਰਨੀ ਟੂ ਮੀ।
ਹਾਏ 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 ਹਾਏ, ਕੇਕ ਵੀ ਕਾਲਾ, ਕੇਕ ਵੀ ਕਾਲਾ,
ਓਏ
ਕੇਕ ਵੀ ਕਾਲਾ।
ਇਹ
ਲੈ। ਹਾਏ ਹਾਏ, ਹੱਥ ਵੀ ਕਾਲੇ ਹੋ ਗਏ,
ਇਹ ਰੱਖ ਲਈ ਹੁਣ, ਇਹ ਰੱਖ ਲਈ, ਪੱਚੀ ਦਿਨਾਂ ਬਾਅਦ ਖਾਣਾ ਆ ਹੁਣ।
ਹੱਥ ਵੀ ਕਾਲੇ ਹੋ ਗਏ।
ਹੱਥ ਵੀ ਕਾਲੇ ਹੋ ਗਏ।
ਆਹ ਕੁਝ ਇੰਡੋ ਕੈਨੇਡੀਅਨ ਦਾ ਤੇ ਆ ਚਾਲੀ ਨੰਬਰ ਆਪਣੀ ਸੀਟ ਇੱਧਰ ਟਿਲਟ ਕਰਕੇ ਜਿੱਧਰ ਨੂੰ ਮਰਜ਼ੀ ਸੈੱਟ ਕਰ ਲਓ। ਪੰਜਾਬ ਤੋਂ ਲੈ ਕੇ ਦਿੱਲੀ ਏਅਰਪੋਰਟ ਤੱਕ ਦਾ ਸਫ਼ਰ ਤੈਅ ਕਰਨ ਲਈ ਇੰਡੋ ਕੈਨੇਡੀਅਨ ਦੀ ਬੁਕਿੰਗ ਕਰਵਾਈ ਸੀ ਤੇ ਇੰਡੋ ਕੈਨੇਡੀਅਨ ਦੀ ਬੁਕਿੰਗ ਇਹਨਾਂ ਦੀ ਆਪਣੀ ਅਫੀਸ਼ੀਅਲ ਸਾਈਟ ਤੋਂ ਹੀ ਹੋ ਜਾਂਦੀ ਹੈ। ਇੰਡੋ ਕੈਨੇਡੀਅਨ ਬੱਸ ਡੋਟ ਕਾਮ ਕਰਕੇ ਇਹਨਾਂ ਦੀ ਵੈਬਸਾਈਟ ਆ। ਬਾਕੀ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਤੇ ਪੈਂਡਾ ਤੈਅ ਕਰਦੇ ਹਾਂ ਤਕਰੀਬਨ ਲੁਧਿਆਣੇ ਦੇ ਕੋਲ ਪਹੁੰਚ ਚੁੱਕੇ ਤੇ ਸਵੇਰੇ ਸਵਾ ਕੁ ਤਿੰਨ ਦੀ ਫਲਾਈਟ ਬਾਕੀ ਇਹਦਾ ਵੀ ਸਫ਼ਰ ਵਧੀਆ ਇੰਨਾ ਕੁ ਤੈਅ ਹੋਇਆ, ਵਧੀਆ ਬੱਸ ਆ। ਬਾਕੀ ਜਿੱਦਾਂ ਦਾ ਵੀ ਐਕਸਪੀਰੀਅੰਸ ਰਿਹਾ ਬਾਅਦ ਵਿੱਚ ਸ਼ੇਅਰ ਕਰਾਂਗਾ। ਬੱਲੇ,
ਪ੍ਰਬੰਧ ਕੀਤਾ ਇਹਨਾਂ ਭੱਜਦੇ ਵੀ ਲੱਭਣੇ,
ਸਹੀ ਗੱਲ ਹੈ।
ਹੱਥਾਂ ਹੱਥਾਂ ਨਾਲੇ ਚੁੱਕ ਦੇਣੇ ਨੇ।
ਪਹਿਲਾ ਸਟਾਪ ਆਇਆ ਤਿੰਨ ਸੌ ਕਿਲੋਮੀਟਰ ਪਾਰ ਕਰਕੇ, ਤੇ ਇਹ ਸਿਰਫ ਕਿਸਾਨੀ ਮੋਰਚੇ ਕਰਕੇ। ਗੱਲਾਂ ਬਾਤਾਂ ਬਾਅਦ 'ਚ ਸਾਂਝੀਆਂ ਕਰਦੇ। ਤਕਰੀਬਨ ਸਾਢੇ ਤਿੰਨ ਸੌ ਤਿੰਨ ਸੌ ਕਿਲੋਮੀਟਰ ਬਾਅਦ ਆ ਬੱਸਾਂ ਰੁਕੀਆਂ। ਬੱਸਾਂ ਦੇ ਰੁਕਣ ਦਾ ਕਾਰਨ ਪੰਜਾਬ ਤੋਂ ਤੇ ਸਹੀ ਟਾਈਮ ਤੇ ਨਿਕਲੀ ਬੱਸ, ਪਰ ਕਿਸਾਨੀ ਮੋਰਚੇ ਕਰਕੇ ਜਿਹੜਾ ਤੇਰਾਂ ਤਰੀਕ ਨੂੰ ਲੱਗਣਾ ਦਿੱਲੀ ਵੱਲ ਨੂੰ ਕੂਚ ਕਰਨਾ ਆਪਣੇ ਕਿਸਾਨ ਵੀਰਾਂ ਨੇ, ਉਹਨਾਂ ਵਾਸਤੇ ਪ੍ਰਬੰਧ ਕਰਨ ਦੀ ਸਰਕਾਰ ਰੋਡ ਰੂਡ ਜਾਮ ਕਰਨ ਦੇ, ਬੰਦ ਬੁੰਦ ਕਰਨ ਦੇ, ਉਹਦੇ ਕਰਕੇ ਸਾਰਾ ਹਾਈਵੇ ਬੰਦ ਸੀਗਾ। ਤੇ ਵੱਖੋ ਵੱਖ ਥਾਵਾਂ ਤੋਂ ਪੈਂਦੇ ਪੁੰਦਿਆਂ ਰੋਹਤਕ ਦੇ ਕੋਲ ਪਹੁੰਚ ਗਏ। ਹੁਣ ਗਾਂਹ ਵੇਖੋ ਕਿੰਨਾ ਟਾਈਮ ਲੱਗਦਾ। ਡਰਾਈਵਰ ਵੀਰ ਵੀ ਕਹਿਣ ਦੇ ਕੁਝ ਪਤਾ ਨਹੀਂ, ਇਹ ਵੀ ਨਹੀਂ ਕੁਝ ਪਤਾ ਕਿ ਵਲੌਗ ਦੀ ਇੱਥੇ ਹੀ ਸਮਾਪਤੀ ਹੋ ਜੇ। ਵਿੱਚ ਹੀ ਵਿੱਚ ਜੀ ਆ ਕੇ ਜਿਹੜੇ ਵੀਰ ਭਰਾ ਕਰਨ ਦੇ ਵਧਾਈਆਂ ਦੇਣ ਦੇ ਬਾਹਰ ਜਾਣ ਦੀਆਂ, ਟੈਨਸ਼ਨ ਕਰਕੇ ਉਹਨਾਂ ਫੋਨ ਬੰਦ ਕਰਤਾ ਸੀਗਾ। ਮੈਂ ਕਿਹਾ ਕਿਤੇ ਵਧਾਈਆਂ ਵਿੱਚੇ ਨਾ ਰਹਿਣ, ਜਿੰਨੀਆਂ ਸਟੋਰੀਆਂ ਸਟਾਰੀਆਂ ਪਈਆਂ ਡਿਲੀਟ ਕਰਕੇ ਦੁਬਾਰੇ ਵਾਪਸ ਪਿੰਡ ਨੂੰ ਨਾ ਪਰਤਣਾ ਪੈ ਜੇ, ਜੋ ਹਾਲਾਤ ਲੱਗਣ ਡੇ। ਪਿੱਛੇ ਤੇ ਕਾਫੀ ਟਾਈਮ ਬਰਬਾਦ ਹੋਇਆ ਬੱਸਾਂ ਦਾ। ਹੁਣ ਵੀ ਤਕਰੀਬਨ ਤਿੰਨ ਚਾਰ ਘੰਟੇ ਬੱਸ, ਤਿੰਨ ਘੰਟੇ ਬੱਸ ਲੇਟ ਚੱਲਣ ਡਈ। ਤੇ ਵੇਖੋ ਮਹਾਰਾਜ ਕਿਰਪਾ ਕਰਨ ਪਹੁੰਚਾ ਦੇਣਗੇ ਤੇ ਟਾਈਮ ਨਾਲ। ਬਾਕੀ ਦਾ ਜੁੜੇ ਰਹੋ ਤੁਸੀਂ ਵਲੌਗ ਦੇ ਨਾਲ, ਸਫ਼ਰ ਅਗਲਾ ਸਾਂਝਾ ਹੋਊਗਾ ਨਾਲ ਨਾਲ।
ਇਹ ਲੱਗੇ ਗੰਦ ਪਾਇਆ,
ਆਹ ਵੇਖੋ,
ਇਹਦੇ ਕਰਕੇ ਜਾਮ ਲੱਗਿਆ।
ਹਾਂ, ਪ੍ਰਬੰਧ ਉਧਰ ਵੀ ਪੂਰਾ ਕਰੀ ਬੈਠੇ।
ਜਾਮ ਹੀ ਬਣਦਾ।
ਮਿੰਟ ਵੀ ਨਹੀਂ ਲੱਗਣੇ ਚੁੱਕਣ ਲੱਗੇ ਇਹਨਾਂ ਨੂੰ ਜਦੋਂ ਆ ਗਈ।
ਟਾਈਮ ਤਕਰੀਬਨ ਇੱਕ ਵੱਜ ਗਿਆ ਤੇ ਇੱਧਰ ਸਾਰੇ ਵੀਰ ਭਰਾ ਉੱਠ ਖੜੇ, ਨੀਂਦਾਂ ਪੂਰੀਆਂ ਕਰ ਲਈਆਂ ਸਫ਼ਰਾਂ ਤੇ। ਦੋ ਕੁ ਵਜੇ ਦੇ ਕਰੀਬ ਬੱਸ ਤੁਰੀ ਸੀਗੀ, ਵਿੱਚ ਕਿਸਾਨੀ ਮੋਰਚੇ ਜਿਹੜੇ ਸਰਕਾਰ ਵੱਲੋਂ ਪੰਗਿਆਂ ਪੁੰਗਿਆਂ ਕਰਕੇ ਲੇਟ ਹੋ ਗਿਆ ਕੰਮ, ਤੇ ਭੱਜ ਦੌੜ ਕਰਕੇ ਹੁਣ ਪਹਿਲਾਂ ਸਭ ਕੁਝ ਕਰਵਾ ਕੇ ਫਿਰ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਹਾਂ। ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਇਸ ਹਵਾਈ ਅੱਡੇ ਤੋਂ ਕਈਆਂ ਨੂੰ ਚੜਾਉਣ ਤੇ ਕਈ ਵਾਰੀ ਲੈਣ ਆਈ ਆ, ਪਰ ਇਸ ਵਾਰ ਪਹਿਲੀ ਵਾਰ ਆਪਣਾ ਸਬੱਬ ਬਣਿਆ ਅੰਦਰ ਜਾਣ ਦਾ ਮਿੱਤਰੋ। ਇਹ ਮਾਹੌਲ ਚਾਲ ਦਿੱਲੀ ਦੇ ਏਅਰਪੋਰਟ ਦਾ, ਤੇ ਇਹਨਾਂ ਐਲ ਈ ਡੀ ਰਾਹੀਂ ਆਪਣੀ ਫਲਾਈਟ ਲੱਭ ਕੇ ਤੇ ਬੈਗ ਬੂਗ ਜਮ੍ਹਾਂ ਕਰਾਈਏ। ਮੇਰੇ ਵਰਗੇ ਜਿਹੜੇ ਪਹਿਲੀ ਵਾਰ ਆਉਂਦੇ ਨਾ, ਹੁਣ ਅੱਧਾ ਸਫ਼ਰ ਤੇ ਭੰਬੜ ਭੂਸੇ ਨਿਕਲ ਜਾਂਦਾ ਕਿ ਇੱਧਰ ਜਾਣਾ ਕਿ ਉੱਧਰ ਜਾਣਾ। ਤੇ ਬਾਕੀ ਮਿੱਤਰੋ ਜਿਹੜੀ ਪਹਿਲਾਂ ਐਲ ਈ ਡੀ ਵੇਖੀ, ਉਹ ਤੋਂ ਏਅਰਲਾਈਨ ਦਾ ਕਾਊਂਟਰ ਪਤਾ ਲੱਗ ਜਾਂਦਾ। ਜਿਵੇਂ ਕੇ ਐਲ ਐਮ ਉਹਨਾਂ ਨੇ ਟਾਈਮ ਦਿੱਤਾ ਹੁੰਦਾ, ਆਹ ਕਾਊਂਟਰ ਨੰਬਰ ਦਿੱਤਾ ਸੀਗਾ ਈ, ਈ ਇਹਦੇ ਸਾਈਡ ਤੇ ਐਫ, ਜਿਵੇਂ ਇੱਧਰਲੇ ਪਾਸੇ ਡੀ ਆ। ਤੇ ਇਹ ਤੋਂ ਬਾਅਦ ਇਸ ਕਾਊਂਟਰ ਤੇ ਆ ਕੇ ਆਪਣੇ ਬੈਗ ਚੈੱਕ ਇਨ ਕਰਾ ਲੈਣੇ, ਭਾਵ ਆਪੋ ਆਪਣੇ ਬੈਗ ਜਮ੍ਹਾਂ ਕਰਾ ਲੈਣੇ। ਜਿਹੜੇ ਤੁਸੀਂ ਏਅਰਲਾਈਨ 'ਚ ਖੜਨੇ ਉਹ ਤੁਹਾਨੂੰ ਹੱਥ ਹੀ ਮਿਲ ਜਾਣੇ, ਬਾਕੀ ਸਾਰੇ ਜਮ੍ਹਾਂ ਹੋਏ ਨੇ। ਵੇਟ ਇਮੀਗ੍ਰੇਸ਼ਨ ਨਾਲ ਸਿਕਿਉਰਿਟੀ ਕਰਵਾ ਕੇ ਆ ਸਾਹਮਣੇ ਪਹੁੰਚ ਗਏ ਦਿੱਲੀ ਡਿਊਟੀ ਫ੍ਰੀ। ਤੇ ਇਸ ਪਾਸੇ ਰਹਿ ਗਿਆ ਸਾਰਾ ਸੈਕਸ਼ਨ ਸਿਕਿਉਰਿਟੀ ਵਾਲਾ। ਬਾਕੀ ਇੱਧਰ ਹੀ ਗੇਟ ਗੂਟ, ਨੌ ਨੰਬਰ ਗੇਟ ਤੇ ਆਪਣਾ ਜਹਾਜ਼ ਲੱਗਣਾ, ਤੇ ਘੰਟੇ ਦਾ ਸਮਾਂ ਰਹਿ ਗਿਆ ਤੇ ਜਾ ਕੇ ਹਿਸਾਬ ਕਿਤਾਬ ਦੇਖ ਲਈਏ। ਹੁਣ ਵੱਖੋ ਵੱਖ ਗੇਟਾਂ ਤੇ ਜਾਣ ਨੂੰ ਇੱਧਰ ਆ ਸੁਵਿਧਾ, ਖੜੇ ਰਹੋ ਤੇ ਆਪੇ ਹੀ ਚੱਲੀ ਜਾਣਾ ਪਟਾ ਜਾ। ਥੋੜਾ ਜਲਦੀ ਪਹੁੰਚ ਲਈਏ ਕਿਉਂਕਿ ਆਪ ਹੀ ਲੇਟ ਆ। ਤੇ ਬਾਕੀ ਏਅਰਲਾਈਨ ਬੁੱਕ ਕਰਨ ਦੀ ਗੱਲਬਾਤ, ਏਅਰਲਾਈਨ ਬੁੱਕ ਕੀਤੀ ਮਿੱਤਰੋ ਚੀਪ ਫਲਾਈਟਸ ਤੋਂ, ਬਾਕੀ ਉਸ ਤੋਂ ਵੀ ਸਸਤੀ ਪੈਣ ਡਈ ਸੀ ਇਕਸੀਗੋ ਐਪ ਤੇ। ਤੇ ਬਾਅਦ ਵਿੱਚ ਪਤਾ ਲੱਗਾ ਇੱਕ ਹੋਰ ਵੀਗੋ ਡੋਟ ਕਾਮ ਕਰਕੇ, W E G O Wego dot com, ਉਹਦੇ ਉੱਤੇ ਵੱਖੋ ਵੱਖ ਜਿਵੇਂ ਏਅਰਲਾਈਨ ਆ ਉਹਦਾ ਕੰਪੈਰੀਜ਼ਨ ਕਰਕੇ ਤੁਹਾਨੂੰ ਸਭ ਤੋਂ ਸਭ ਤੋਂ ਸਸਤੀ ਫਲਾਈਟ ਸਭ ਤੋਂ ਵਧੀਆ ਚੀਪ ਰੇਟ ਤੇ ਮਿਲ ਜਾਂਦੀ ਹੈ। ਬਾਕੀ ਸਫ਼ਰ ਅੱਜ ਦਾ ਜਿੰਨਾ ਕੁ ਕੀਤਾ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਵਧੀਆ ਨਿਕਲ ਗਿਆ। ਬੋਰਡਿੰਗ ਕਰਵਾ ਕੇ ਤੇ ਇੱਧਰ ਜਹਾਜ਼ ਕੀ ਔਰ ਕਤਾਰਾਂ ਬਾਹਲੀਆਂ ਲੰਮੀਆਂ ਲੱਗੀਆਂ ਜੀ।
ਇੱਧਰ ਜਹਾਜ਼ 'ਚ ਵੜ ਗਏ ਮਿੱਤਰੋ, ਤੇ ਬਹੁਤ ਹੀ ਵੱਡੀ ਸਮੱਸਿਆ ਆ ਗਈ। ਕਹਿੰਦੇ ਇਹਦੇ ਵਿੱਚ ਐਲ ਈ ਡੀ ਹੁੰਦੀ ਆ, ਆ ਟੀ ਵੀ ਹੁੰਦਾ, ਪਰ ਟੀ ਵੀ ਦੇ ਵਿੱਚ ਜਿਹੜੀਆਂ ਭਾਸ਼ਾ ਸਿਰਫ ਮਾੜੀ ਮੋਟੀ ਇਹੀ ਅੰਗਰੇਜ਼ੀ ਸਮਝ ਆਉਂਦੀ ਹੈ, ਤੇ ਜੇ ਉਹਦੀ ਵੀ ਚੱਜ ਨਾਲ ਸਮਝ ਨਹੀਂ ਪਵੇ ਤੇ ਬਾਹਲੀ ਔਖਾ ਕੰਮ ਹੋ ਜਾਂਦਾ। ਤੇ ਹੁਣ ਲੱਗਦਾ ਫੋਨ ਦਾ ਜਿੰਨਾ ਕੁ ਡਾਟਾ ਸੇਵ ਕੀਤਾ ਉਹੀ ਸੁਣਨੇ ਪੈਣਾ। ਤੇ ਇੱਧਰ ਵਿੰਡੋ ਸੀਟ ਜਿੰਨਾ ਕੁ ਦੇਖ ਸਕੇ ਦਿਖਾਵਾਂਗੇ। ਆਹ ਰਹਿ ਗਿਆ ਥੱਲੇ ਦਿੱਲੀ ਸ਼ਹਿਰ। ਸਪੀਡਾਂ ਬਾਹਲੀਆਂ ਫੜਦਾ, ਮਾੜੇ ਬੰਦੇ ਦਾ ਤਾਂ ਉੱਦਾਂ ਸਾਹ ਸੁੱਕ ਜੇ। ਆ ਰਹੀ ਜਹਾਜ਼ਾਂ ਦੇ ਬਾਥਰੂਮ, ਬਾਹਲੇ ਨਿੱਕੇ ਜਿਹੇ, ਘੱਟੋ ਘੱਟ ਦੋ ਕੁ ਫੁੱਟ ਦਾ ਹੋਣਾ। ਤੇ ਪਰਨਾ ਖੋਲ ਲਿਆ ਸੀ ਮਿੱਤਰੋ, ਤੇ ਸੋਚਣ ਡਏ ਜਾਬੀ ਪਾ ਲਿਆ ਪਰਨਾ ਖੋਲ ਕੇ, ਨਾ ਵਲ ਵੱਜਣ ਤੇ ਨਾ ਕੁਝ, ਮੈਂ ਹੀ ਸੂਤਰ ਕੀਤਾ ਕੰਮ। ਇੰਨਾ ਕੀ ਹੁੰਦਾ ਬਸ। ਸਫ਼ਰ ਤੈਅ ਕਰਦੇ ਹਾਂ, ਤਕਰੀਬਨ ਸਵਾ ਕੁ ਘੰਟੇ ਦੀ ਫਲਾਈਟ ਰਹਿ ਗਈ ਤੇ ਫਿਰ ਐਮਸਟਰਡੈਮ ਪਹੁੰਚ ਜਾਵਾਂਗੇ। ਤੇ ਇੱਧਰ ਦੂਜੀ ਮੀਲ ਆ ਗਈ ਖਾਣ ਪੀਣ। ਬਾਹਰ ਦਾ ਮਾਹੌਲ ਕਾਫੀ ਟਾਈਮਾਂ ਤੋਂ ਇੱਦਾਂ ਦਾ ਚੱਲ ਦਿਖਣ ਡਿਆ। ਉਹ ਧਰ ਗਈ ਨੀਦਰਲੈਂਡ ਦੀ ਧਰਤੀ ਤੇ ਪੈਰ ਜਹਾਜ਼। ਤਕਰੀਬਨ ਜਿੰਨੇ ਕੁ ਐਮਸਟਰਡੈਮ ਦੇ ਏਅਰਪੋਰਟ ਤੇ ਜਹਾਜ਼ ਵੇਖੇ, ਜ਼ਿਆਦਾਤਰ ਕੇ ਐਲ ਐਮ ਦੇ ਹੀ ਆ। ਤੇ ਜਿੰਨਾ ਕੁ ਸਫ਼ਰ ਕੀਤਾ ਇਹਦੇ ਵਿੱਚ ਦਿੱਲੀ ਤੋਂ ਲੈ ਕੇ ਐਮਸਟਰਡੈਮ ਤੱਕ ਤਕਰੀਬਨ ਵਧੀਆ ਹੀ ਰਿਹਾ, ਖਾਣ ਪੀਣ ਵੀ ਵਧੀਆ ਸੀਗਾ। ਤੇ ਬਾਕੀ ਹੁਣ ਆਪਣਾ ਚੈੱਕ ਇਨ ਕਰਵਾ ਕੇ, ਸੋਰੀ ਚੈੱਕ ਇਨ ਕਹਿ ਰਿਹਾ, ਸਿਕਿਉਰਿਟੀ ਚੈੱਕ ਕਰਵਾ ਕੇ ਤੇ ਆਪਣੇ ਗੇਟ ਨੰਬਰ ਤੇ ਆ ਕੇ ਤੇ ਉਡੀਕ ਕਰਨੇ ਆਪਣੀ ਉਡਾਨ ਦੀ। ਇੱਧਰ ਸਾਰੇ ਬੈਠੇ ਆ।
ਜਹਾਜ਼ ਖੜ੍ਹਾ ਹੁੰਦੇ ਸਾਰ ਹੀ ਆ ਕਰਮਚਾਰੀ ਆਪੋ ਆਪਣੀ ਸੇਵਾਵਾਂ 'ਤੇ ਲੱਗੇ। ਇਹਨਾਂ ਦੀ ਕਿਰਪਾ ਨਾਲ ਹੀ ਇੱਧਰ ਉੱਧਰ ਦੀਆਂ ਉਡਾਨਾਂ ਭਰ ਸਕਦੇ ਆਪਾਂ ਵੀ। ਬਾਕੀ ਇਸ ਪਾਸੇ ਸੋਹਣੀ ਗੱਲਬਾਤ, ਬਾਹਲਾ ਹੀ ਸੋਹਣਾ ਵਿਊ ਦਿਖਣ ਡਿਆ ਇੱਧਰਲੇ ਪਾਸੇ। ਏਅਰਪੋਰਟ 'ਤੇ ਬੈਠੇ ਬੈਠੇ ਭੁੱਖ ਲੱਗੀ ਤੇ ਇੱਧਰਲੇ ਪਾਸੇ ਖਾਣ ਪੀਣ ਨੂੰ ਆਉਂਦਾ ਹੀ ਇੱਕ ਆਹ ਬ੍ਰੈਡ ਆ ਤੇ ਨਾਲ ਇੱਕ ਕੋਕ, ਤੇ ਰੇਟ ਇਹਦਾ ਅਠਾਰਾਂ ਡਾਲਰ ਅਮਰੀਕਨ, ਸਾਢੇ ਕੁ ਪੰਦਰਾਂ ਸੌ ਦਾ ਦੋ ਸਮਾਨ ਆਇਆ। ਤੇ ਹੁਣ ਹੁਣ ਖਾ ਲਏ, ਇਹ ਤੋਂ ਬਾਅਦ ਤਾਂ ਨਹੀਂ ਮਿੱਤਰੋ ਖਾਣ ਨੂੰ ਦਿਲ ਕਰਨਾ ਹੁਣ। ਉਹਦੇ ਡਿੱਕੀ ਚੜ੍ਹ ਜਾਣੀ ਪੈਸੇ ਦਾ ਨਾਂ ਸੁਣ ਕੇ। ਦੇਖਣ ਨੂੰ ਤੇ ਬਾਹਲਾ ਹੀ ਕੰਮ ਸੋਹਣਾ, ਪਰ ਬਾਹਲਾ ਮਹਿੰਗਾ। ਇੱਕ ਟਾਈਮ 'ਤੇ ਐਮਸਟਰਡੈਮ ਦਾ ਏਅਰਪੋਰਟ ਯੂਰਪ ਦੇ ਸਭ ਤੋਂ ਵੱਡੇ ਏਅਰਪੋਰਟਾਂ ਦੇ ਵਿੱਚ ਆਉਂਦਾ ਸੀ ਤੇ ਹੁਣ ਇਹ ਤੀਜੇ ਨੰਬਰ 'ਤੇ ਆ ਗਿਆ। ਆਬਾਦੀ ਆਬਾਦੀ ਅਨੁਸਾਰ ਪਹਿਲੇ ਨੰਬਰ 'ਤੇ ਲੰਡਨ ਦਾ ਏਅਰਪੋਰਟ, ਦੂਜੇ ਨੰਬਰ 'ਤੇ ਪੈਰਿਸ ਤੇ ਤੀਜੇ ਨੰਬਰ 'ਤੇ ਹੁਣ ਇਹ ਆ ਗਿਆ। ਅਗਲੀ ਉਡਾਨ ਦੀ ਉਡੀਕ ਕਰਦਿਆਂ ਤਕਰੀਬਨ ਛੇ ਸੱਤ ਘੰਟੇ ਹੋ ਗਏ ਤੇ ਛੇ ਸੱਤ ਘੰਟੇ ਤਕਰੀਬਨ ਸ਼ਹਿਰ ਐਮਸਟਰਡੈਮ ਦੇ ਵਿੱਚ ਬਤੀਤ ਕਰਨ ਡੇ। ਸ਼ਹਿਰ ਐਮਸਟਰਡੈਮ ਨੀਦਰਲੈਂਡ ਦੀ ਰਾਜਧਾਨੀ ਮੰਨੀ ਜਾਂਦੀ। ਇਸ ਸ਼ਹਿਰ ਦਾ ਨਾਮ ਹੁਣੇ ਪੜ੍ਹਿਆ, ਇਸ ਸ਼ਹਿਰ ਦੇ ਵਿਚਾਲੇ ਕਿਤੇ ਕੋਈ ਨਹਿਰ ਪੈਂਦੀ ਐਮਸਟਲ ਕਰਕੇ ਨਾਮ, ਤੇ ਉਸ ਨਦੀ ਉੱਤੇ ਜਦੋਂ ਕਿ ਡੈਮ ਬਣਿਆ ਉਹ ਤੋਂ ਇਸ ਇਸ ਸ਼ਹਿਰ ਦਾ ਨਾਮ ਪਿਆ ਐਮਸਟਰਡੈਮ। ਉਹ ਲੰਘਦੇ ਬੈਠੇ ਇੰਨਾ ਕੁ ਪੜ੍ਹਿਆ ਮਾੜਾ ਜਿਹਾ, ਚੰਗੇ ਪਾਸੇ ਟਾਈਮ ਬਤੀਤ ਕੀਤਾ, ਨਹੀਂ ਤੇ ਦੂਏ ਪਾਸੇ ਇੱਧਰ ਜਹਾਜ਼ ਚੜ੍ਹਦੇ ਉਤਰਦੇ ਵੇਖੀ ਜਾਂਦੇ ਸੀ। ਤੇ ਆਪਣਾ ਜਹਾਜ਼ ਆਉਣ ਲੱਗੇ ਇੱਥੇ ਲੱਗਣਾ, ਉਹਦੀ ਮੁਰੰਮਤ ਕਰਕੇ ਦੁਬਾਰੇ ਚੜ੍ਹ ਕੇ ਫਿਰ ਟੋਰਾਂਟੋ। ਸ਼ੁਕਰ ਹੈ ਕਿਤੇ ਇਹ ਪਹੁੰਚਿਆ। ਅਸੀਂ ਤੇ ਸੋਚਿਆ ਕਿਤੇ ਉੱਤੇ ਵੀ ਖਰੇ ਧਰਨੇ ਧੁਰਨੇ ਲੱਗਣ ਲੱਗ ਪਏ, ਜਿਹੜਾ ਇਹ ਵੀ ਲੇਟ ਹੋਣ ਲੱਗ ਪਿਆ ਉੱਤੋਂ।
ਲੰਬੀ ਉਡੀਕ ਤੋਂ ਬਾਅਦ ਆਪਣੇ ਜਹਾਜ਼ ਦੀ ਬੋਰਡਿੰਗ ਹੋ ਗਈ ਸ਼ੁਰੂ ਤੇ ਆ ਸਾਰੇ ਆਪਣੇ ਵਾਲੀ ਏਅਰਲਾਈਨ ਦੇ ਪੈਸੰਜਰ ਆ, ਆਪੋ ਆਪਣਾ ਪਾਸਪੋਰਟ ਦਿਖਾ ਕੇ ਤੇ ਜਹਾਜ਼ ਵੱਲ ਨੂੰ ਦਾਖਲ ਹੋਈ ਜਾਂਦੇ ਆ। ਐਮਸਟਰਡੈਮ ਤੋਂ ਅਗਾਂਹ ਤੱਕ ਦਾ ਸਫ਼ਰ ਦੁਬਾਰੇ ਕੇ ਐਲ ਐਮ ਫਲਾਈਟ ਦੇ ਵਿੱਚ। ਤੇ ਇੱਧਰ ਇੱਕ ਜਰਮਨੀ ਦਾ ਮਿੱਤਰ ਮਿਲਿਆ, ਜਰਮਨੀ ਦਾ ਮਿੱਤਰ ਟੋਲਗਾ।
What's up? What's up, people? What's up, Indian people?
And ਇਹ ਦੱਸਣ ਡਿਆ, ਇਹ ਵੀਰ ਨੇ ਪੁੱਛਿਆ, ਕਹਿੰਦਾ ਤੇਰਾ ਪਿੰਡ ਕਿਹੜਾ ਈ? ਇਹਨੂੰ ਪਿੰਡ ਭਰ ਕੇ ਦਿੱਤਾ ਇੱਥੇ ਉਹ Kotli ਖਾਸ,
Yo, Allah.
ਉਹ ਲੱਭਣ ਡਿਆ।
Wow. So far away.
Yes. ਤੇ ਬਾਕੀ ਜਰਨੀ ਹੁਣ ਇਸ ਵੀਰ ਦੇ ਨਾਲ ਕੱਢਾਂਗੇ, ਬਾਕੀ ਤੁਸੀਂ ਜੁੜੇ ਰਹੋ। ਸੁਭਾਅ ਦਾ ਬਾਲਾ ਹੀ ਐਂਡ ਬੰਦਾ ਘੈਂਟ। Yes, I'm do you know what I'm saying?
Uh, no, I don't know what you say.
I said he is very uh ਉਹ ਮੈਨੂੰ ਵੀ ਚੇਤਾ ਭੁੱਲ ਗਿਆ ਯਾਰ। He is very kind heart.
Yeah, you too, brother.
Yeah, yes.
Yeah, you too.
ਬੜਾ ਘੈਂਟ ਬੰਦਾ ਯਾਰ, ਮੈਨੂੰ ਵੀ ਅੰਗਰੇਜ਼ੀ ਚ ਕਹਿਣਾ ਨਹੀਂ ਆਇਆ ਵੈਸੇ, ਪਰ ਸਿਰਾ ਬੰਦਾ, ਸਿਰਾ ਕੋਕਾ। ਇੱਧਰ ਪਿੰਡ ਦਾ ਨਕਸ਼ਾ। ਪਹਿਲਾਂ ਇਹ ਦਸੀਏ, ਇਧਰੋਂ ਐਮਸਟਰਡੈਮ ਤੋਂ ਇੱਧਰ ਜਾਣੀ ਸਿੱਧੀ ਟੋਰਾਂਟੋ ਆਹ ਵਾਲਾ, ਪਰ ਆਪਣੇ ਪਿੰਡ ਦੀ ਇੱਧਰਲੇ ਪਾਸੇ ਗੇੜੀ ਮਾਰੀਏ ਪਹਿਲਾਂ। ਇੱਧਰ see, here is my village near Jalandhar, Hoshiarpur.
Jalandhar, Makaria.
Yes, and ਬਿਲਕੁਲ ਇੱਥੇ ਗਾ। Here is my village, bro.
Wow.
Yes, let's go.
Let's go.
<laughs> ਲੱਭਦਾ ਨਹੀਂ ਪਿਆ ਗਾੜੀ, ਪਿੰਡਾਂ ਪੁੰਡਾਂ ਦਾ ਹਿਸਾਬ ਤਾਂ ਗਾੜੀ ਦੱਸਿਆ ਪਿਆ, ਸ਼ਹਿਰਾਂ ਸ਼ਹਿਰਾਂ ਤੱਕ ਸੀਮਤ ਆ। ਤੇ ਇੱਧਰ ਜਹਾਜ਼ ਹੁਣੀ ਤੁਰ ਪਈ।
Dear passengers, the fasten seatbelt sign will be switched off However, we recommend to keep your seatbelt fastened while seated. If you use a blanket, please fasten your seatbelt visibly over your blanket. And please be careful.
ਟੋਲਗਾ ਵੀਰ ਆਪਣਾ ਹੁਣ ਪਿੰਡ ਦੱਸਣ ਡਿਆ ਮੈਨੂੰ ਵੀ, ਕਹਿੰਦਾ ਮੈਂ ਇੱਥੇ ਜਰਮਨੀ ਦੇ ਇੱਥੇ ਕੁ ਰਹਿਣਾ।
<laughs> But but the graphic is so worse.
Yes,
Wallah.
Graphic ਵਧੀਆ ਨਹੀਂ ਹੈਗੇ।
Wow.
ਤੇ ਤੇਰਾ ਪਿੰਡ ਪਾਟਣ ਲੱਗ ਪਿਆ ਇੱਥੇ ਆ ਕੇ।
Yeah.
ਆ ਵੀਰ ਟੋਲਗਾ ਆਪਣੀ ਮੂਵੀ ਵੇਖਦਾ ਵੇਖਦਾ ਘੰਟੇ ਦਾ ਸੌ ਗਿਆ ਜੀ, ਬਾਲੀ ਗੂੜ੍ਹੀ ਨੀਂਦ ਪਿਆ ਸੀ। ਤੇ ਇੱਧਰ ਆਪਣਾ ਜਹਾਜ਼ ਅੱਧੇ ਤੋਂ ਵੱਧ ਸਫ਼ਰ ਪਾਰ ਕਰ ਗਿਆ। ਤੇ ਇੱਧਰ ਜਹਾਜ਼ ਦੀ ਉਚਾਈ ਦਸ ਹਜ਼ਾਰ ਨੌ ਸੌ ਬਹੱਤਰ ਮੀਟਰ, ਤਾਂ ਇੰਨੀ ਉਚਾਈ ਤੇ ਜਾਣ ਡਿਆ ਸੀ। ਇੱਧਰ ਸਪੀਡ ਅੱਠ ਸੌ ਪੈਂਤੀ ਕਿਲੋਮੀਟਰ ਇੱਕ ਘੰਟੇ ਦੇ ਵਿੱਚ ਕਵਰ ਕਰਨ ਡਿਆ। ਤੇ ਤਕਰੀਬਨ ਸਾਢੇ ਕੁ ਤਿੰਨ ਘੰਟਿਆਂ ਤੱਕ ਇਹਨੇ ਟੋਰਾਂਟੋ ਲੱਗ ਜਾਣਾ। ਜਹਾਜ਼ ਐਮਸਟਰਡੈਮ ਤੋਂ ਟੋਰਾਂਟੋ ਵੱਲ ਆ ਗਿਆ, ਪਰ ਟੋਲਗੇ ਵੀਰ ਦੀ ਨੀਂਦ ਨਹੀਂ ਖੁੱਲੀ ਅਜੇ ਤੱਕ। ਹੈਲੋ ਟੋਲਗਾ, ਟੋਲਗਾ, ਵੇਕ ਅਪ।
<laughs> Oh, I'm so tired.
ਇੱਧਰ ਟੋਲਗਾ ਵੀਰ ਆਪਣੀ ਵੇਟ ਕਰਨ ਡਿਆ ਸੀ ਬਾਹਰ ਖੜਾ। ਬੰਦਾ ਵੈਸੇ ਬਾਹਲਾ ਹੀ ਘੈਂਟ ਹੈ। You are good person bro,
Huh?
you are very good person.
Oh, you too, bro.
ਸਾਰੇ ਸਫ਼ਰ 'ਚ ਇੱਕ ਆਹ ਬੰਦਾ ਬੜਾ ਵਧੀਆ ਲੱਗਾ। ਤੇ ਸਮਾਨ ਲੈ ਲਈਏ, ਬਾਕੀ ਇਮੀਗ੍ਰੇਸ਼ਨ ਕਲੀਅਰ ਕਰਵਾ ਕੇ ਤੇ ਭੈਣ ਹੁਣੀ ਆਏ ਲੈਣ, ਉਹਨਾਂ ਕੋਲ ਜਾ ਪਹੁੰਚੀਏ। ਬਾਕੀ ਤੁਸੀਂ ਜੁੜੇ ਰਹੋ, ਸਮਾਪਤੀ ਕਰਦੇ ਆ ਉਹਨਾਂ ਨੂੰ ਮਿਲ ਕੇ। ਕਿਉਂ ਟੋਲਗਾ ਵੀਰ, ਓਕੇ?
Okay, bro.
ਏਅਰਲਾਈਨਾਂ ਦੇ ਹਿਸਾਬ ਨਾਲ ਆ ਬੈਲਟਾਂ ਉੱਤੇ ਬੈਗ ਆਉਂਦੇ ਤੇ ਇੱਧਰੋਂ ਚੱਕ ਕੇ ਤੇ ਬਾਹਰ ਨੂੰ ਹੋਈਏ। ਬਾਹਰ ਬੰਦੇ ਆਪਣੀ ਵੇਟ ਕਰਨ ਡੇ।
Les animaux de voyage doivent être dans leur chenil. Les animaux d'assistance doivent être tenus en laisse.
Airport ਤੋਂ ਵਿਹਲੇ ਹੋ ਗਏ ਤੇ ਨਿਕਲਣ ਲੱਗੇ ਬਾਹਰ ਨੂੰ। ਸ਼ੁਕਰ ਮਹਾਰਾਜ ਦਾ ਕਿ ਬਹੁਤ ਵਧੀਆ ਨਿਕਲੀ ਸਾਰੀ ਜਰਨੀ। ਬਾਕੀ ਭੈਣ ਹੁਣੀ ਖੜੇ ਬਾਹਰ, ਉੱਧਰ ਜਾ ਕੇ ਬਾਕੀ ਗੱਲਬਾਤ ਕਰੀਏ ਗੇਟ ਤੇ।
Please check all luggage tags carefully. Thank you.
ਜਿਸ ਹਿਸਾਬ ਨਾਲ ਮੁਬਾਰਕਾਂ ਆਉਂਦੀਆਂ ਸੀਗੀਆਂ ਤੇ ਬੱਸ ਪਹੁੰਚਣ ਨਹੀਂ ਸੀਗੀ ਦਿੱਲੀ ਏਅਰਪੋਰਟ ਤੇ। ਇਸ ਹਿਸਾਬ ਨਾਲ ਲੱਗਣਾ ਸੀ ਮੁਬਾਰਕਾਂ ਕਿਤੇ ਮਜ਼ਾਕ ਹੀ ਨਾ ਬਣ ਜਾਣ, ਪਰ ਨਹੀਂ, ਮਹਾਰਾਜ ਨੇ ਲਾਜ ਰੱਖ ਲਈ। ਪਹੁੰਚ ਗਏ ਮਿੱਤਰੋ ਕੈਨੇਡੇ ਤੇ ਸਫ਼ਰ ਸੁਫਰ ਤੁਹਾਡੇ ਨਾਲ ਸਾਰਾ ਸਾਂਝਾ ਕੀਤਾ ਹੀ। ਬਾਕੀ ਹੁਣ ਜਿੰਨੇ ਦਿਨ ਇੱਥੇ ਰਵਾਂਗੇ, ਬਾਕੀ ਗੱਲਾਂ ਬਾਤਾਂ ਹੋਰ ਕਿਸੇ ਵੀਡੀਓ ਸਾਂਝੀਆਂ ਕਰਾਂਗੇ। ਤੇ ਇੱਧਰ ਘਰੇ ਆ ਗਏ, ਬਾਕੀ ਦੀ ਗੱਲਬਾਤ ਅਗਲੀ ਵੀਡੀਓ ਰਾਹੀਂ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ, ਬਾਏ ਬਾਏ, ਟਾਟਾ।
ਚਲੋ।
ਦੋ ਹੀ ਤੁੱਕੇ ਸੁੱਟੋ।
ਬਾਏ। ਆਈਏ ਆਪਕਾ।